ਕਈ ਵਾਰੀ ਨਾ ਪਲਾਟ ਹੁੰਦਾ ਨਿਗਾਹ ਦੇ ਵਿੱਚ ਵੀ ਸਾਡਾ ਇੰਨਾ ਚੌੜਾ ਪਲਾਟ ਹੈ, ਫਿਰ ਉਹਨਾਂ ਨੂੰ ਦੇਖਣ ਸਾਰ ਹੀ ਆਈਡੀਆ ਆ ਜਾਂਦਾ ਵੀ ਸਾਡੇ ਵਾਲੇ ਪਲਾਟ ਦੇ ਵਿੱਚ ਇਦਾਂ ਦੀ ਬਣ ਜੂਗੀ।
ਹਾਂਜੀ ਹਾਂਜੀ।
ਤੇ ਇਹ ਚੌੜਾਈ ਕਿੰਨੀ ਹੈ ਜੀ ਇਹਦੀ?
ਇਹ ਛੱਤੀ ਹੈ ਜੀ।
ਛੱਤੀ ਫੁੱਟ ਤੇ ਲੰਬਾਈ ਜੀ?
ਛੱਤੀ ਫੁੱਟ ਅਠਤਾਲੀ ਹੈ।
ਤੇ ਜੇ ਆਪਾਂ ਟੋਟਲ ਖਰਚੇ ਦੀ ਗੱਲ ਕਰੀਏ ਜੀ, ਕੋਠੀ ਦਾ ਸਾਰਾ ਕਿੰਨਾ ਆਇਆ?
ਸਾਰਾ ਪੰਜਾਹ ਲੱਖ ਲੱਗ।
ਏਰੀਆ ਕਿੰਨਾ ਜੀ ਆਪਣਾ ਸਾਰਾ ਕੋਠੀ ਦਾ ਜੀ ਆਪਾਂ ਇੱਕ ਵਾਰੀ?
ਏਰੀਆ ਆਪਣਾ ਸਾਰਾ ਜੀ ਤਿੰਨ ਹਜ਼ਾਰ ਫੁੱਟ, ਅਠਾਰਾਂ ਸੌ ਥੱਲੇ ਹੈ ਜੀ, ਬਾਰਾਂ ਸੌ ਉੱਪਰ।
ਜੀ ਥੱਲੇ ਕਿੰਨਾ ਜੀ?
ਇਹ ਜਿਹੜੀ ਬਾਹਰ ਵਿੰਡੋਆਂ ਤੇ ਤੇ ਉਹਨਾਂ ਤੇ ਲੱਗੇ ਜੀ, ਉਹਦਾ ਕੈਲ ਹੈ ਜੀ।
ਕੈਲ ਹੈ ਜੀ।
ਜਿਹੜੀ ਆ ਮੇਨ ਜੋੜੀ ਤੇ ਸਾਗਵਾਨ ਹੈ ਜੀ।
ਇਹ ਇੱਧਰ ਵੀ ਟਾਇਲ ਜਿਵੇਂ ਕਿ ਆਹ ਰਗੜਾਈ ਜੀ ਵਾਲੀ ਟਾਇਲ ਲੱਗਦੀ ਹੈ ਨਾ ਜੀ, ਤਿਲਕਣੀ ਨਹੀਂ ਹੈਗੀ ਹੈ ਨਾ ਇਹ?
ਨਾ ਜੀ, ਦੂਜੀ ਇਹ ਮੈਟ 'ਚ ਹੈ ਜੀ।
ਇਹ ਕਿ ਇਹ ਕਿੱਥੋਂ ਖਰੀਦੀ ਸੀ?
ਇਹ ਆਪਣੇ ਗੋਰਾ ਟਾਇਲ ਵਾਲਿਆਂ ਤੋਂ ਲੈਂਦੀ ਜੀ।
ਠੀਕ ਹੈ ਜੀ। ਗੇਟ ਬਹੁਤ ਸੋਹਣਾ ਤਿਆਰ ਕਰਵਾਇਆ, ਇਹ ਤੁਹਾਡਾ ਆਪਣਾ ਆਈਡੀਆ ਜਾਂ ਤੁਹਾਡੇ ਬੇਟੇ ਦਾ ਜੀ?
ਨਹੀਂ, ਇਹ ਬੇਟੇ ਦਾ ਆਈਡੀਆ ਸੀ ਜੀ। ਬੇਟਾ ਬਾਹਰ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੇ ਕਿਹਾ ਵੀ ਆਪਾਂ ਗੇਟ ਡੈਡੀ ਇਹ ਜਿਹਾ ਬਣਾਉਣਾ।
ਠੀਕ ਹੈ ਜੀ। ਆਹ ਦਿਖਾ ਦਿਓ ਬਾਈ, ਇੱਧਰ ਕੈਨੇਡਾ ਦਾ ਇੱਧਰ ਸਾਈਨ ਦਿੱਤਾ ਬਾਈ ਹੋਰਾਂ ਨੇ ਤੇ ਇੱਧਰ ਪੰਜਾਬ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਕੋਠੀ ਲੈ ਕੇ ਆਏ ਹਾਂ ਜੋ ਕਿ ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਤਿਆਰ ਹੋਈ ਹੋਈ ਕੋਠੀ ਹੈ ਜੀ ਸਾਰੀ। ਤੇ ਇਹਦੇ ਕੰਮ ਬਾਰੇ ਵੀ ਗੱਲਬਾਤ ਕਰਾਂਗੇ, ਕੀ ਕੀ ਇਹਦੇ 'ਚ ਕੰਮ ਹੋਇਆ ਹੋਇਆ, ਕੀ ਕੀ ਇਹਦੇ ਤੇ ਖਰਚਾ ਹੋਇਆ ਹੋਇਆ। ਟੋਟਲ ਸਾਰੀ ਕੋਠੀ ਤੁਹਾਨੂੰ ਨਕਸ਼ਾ ਵੀ ਦਿਖਾਵਾਂਗੇ ਆਪਾਂ ਕਿੱਦਾਂ ਦਾ ਬਣਿਆ। ਬਹੁਤ ਸੋਹਣਾ ਫਰੰਟ ਲੁੱਕ ਹੈ ਜੀ, ਉਹ ਜਿੰਨੀ ਸੋਹਣੀ ਫਰੰਟ ਲੁੱਕ ਹੈ ਉਨੀ ਸੋਹਣੀ ਇਹ ਕੋਠੀ ਅੰਦਰ ਤੋਂ ਤਿਆਰ ਹੋਈ ਹੋਈ ਹੈ। ਤੁਸੀਂ ਕੱਲਾ ਕੱਲਾ ਰੂਮ ਦੇਖਿਓ, ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕਰਵਾਇਆ ਹੋਇਆ। ਆਪਣੇ ਨਾਲ ਮੌਜੂਦ ਨੇ ਅੰਕਲ ਜੀ ਤੇ ਇਹਨਾਂ ਨਾਲ ਗੱਲਬਾਤ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੇ ਆਪਣਾ ਨਾਮ ਜ਼ਰੂਰ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ। ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਆਪਣਾ ਨਾਮ ਹੈ ਜੀ। ਜਿਵੇਂ ਆਪਾਂ ਗੇਟ ਦੀ ਗੱਲ ਕਰੀਏ ਜੀ, ਹੈ ਨਾ, ਮੇਨ ਗੇਟ ਤੋਂ ਆਪਾਂ ਐਂਟਰ ਹੋਵਾਂਗੇ, ਕੋਠੀ ਸਾਰੀ ਆਪਾਂ ਦਿਖਾਵਾਂਗੇ।
ਠੀਕ ਹੈ ਜੀ।
ਤੇ ਜਿਹੜਾ ਕੋ ਗੇਟ ਬਹੁਤ ਸੋਹਣਾ ਤਿਆਰ ਕਰਵਾਇਆ, ਇਹ ਤੁਹਾਡਾ ਆਪਣਾ ਆਈਡੀਆ ਜਾਂ ਤੁਹਾਡੇ ਬੇਟੇ ਦਾ ਜੀ?
ਨਹੀਂ, ਇਹ ਬੇਟੇ ਦਾ ਆਈਡੀਆ ਸੀ ਜੀ।
ਠੀਕ ਹੈ ਜੀ,
ਬੇਟਾ ਬਾਹਰ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੇ ਕਿਹਾ ਵੀ ਆਪਾਂ ਗੇਟ ਡੈਡੀ ਇਹ ਜਿਹਾ ਬਣਾਉਣਾ।
ਠੀਕ ਹੈ ਜੀ। ਆਹ ਦਿਖਾ ਦਿਓ ਬਾਈ, ਇੱਧਰ ਕੈਨੇਡਾ ਦਾ ਇੱਧਰ ਸਾਈਨ ਦਿੱਤਾ ਬਾਈ ਹੋਰਾਂ ਨੇ ਤੇ ਇੱਧਰ ਪੰਜਾਬ ਦਾ, ਕਿਉਂਕਿ ਬਾਈ ਨੇ ਜਿੱਥੇ ਰਹਿੰਦਾ ਬਾਈ ਹੁਣ ਉਹਨੂੰ ਵੀ ਨਾਲ ਮੌਜੂਦ ਰੱਖਿਆ ਨਾ ਨਕਸ਼ੇ ਨੂੰ। ਤੇ ਇੱਧਰ ਵੀ ਬਾਈ ਪੰਜਾਬ ਦਾ ਵੀ ਸਾਈਨ ਦਿੱਤਾ ਨਾਲ। ਤੇ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਿਆ ਜੀ ਗੇਟ ਦੀ? ਗੇਟ ਦੀ ਗੱਲ ਕਰੀਏ ਆਪਾਂ।
ਇਹ ਨੱਬੇ ਹਜ਼ਾਰ ਰੁਪਏ 'ਚ ਤਿਆਰ ਹੋਇਆ ਜੀ।
ਅੱਛਾ, ਸਾਰਾ ਨੱਬੇ ਹਜ਼ਾਰ ਰੁਪਏ 'ਚ ਤਿਆਰ ਹੋਇਆ ਜੀ।
ਹਾਂਜੀ
ਤੇ ਟੋਟਲੀ ਇਹਦੇ ਤੇ ਇੰਨਾ ਲੱਗ ਗਿਆ ਜੀ।
ਹਾਂਜੀ
ਤੇ ਆਪਾਂ ਅੰਦਰ ਦਿਖਾਵਾਂਗੇ ਚੱਲ ਕੇ। ਤੇ ਕੋਠੀ ਦੇ ਫਲੋਰ ਟਾਇਲ ਦੇਖੋ ਜੀ, ਇੱਧਰ ਲੱਗੀ ਹੋਈ ਹੈ ਜਿਹੜੀ ਲੌਕਟ। ਤੇ ਵਿਹੜੇ ਦੇ ਵਿੱਚ ਵੀ ਜਿਹੜਾ ਜਿਹੜਾ ਮਟੀਰੀਅਲ ਇਹਦੇ 'ਚ ਯੂਜ਼ ਕੀਤਾ ਆਪਾਂ ਉਹਦੀ ਵੀ ਗੱਲਬਾਤ ਕਰਾਂਗੇ, ਤੇ ਕੋਠੀ ਦੇ ਵਿੱਚ ਕਿੰਨਾ ਕੰਮ ਹੋਇਆ ਆਪਾਂ ਉਹਦੀ ਵੀ ਗੱਲਬਾਤ ਕਰਾਂਗੇ। ਆਜੋ ਜੀ ਆਪਾਂ ਦਿਖਾਈਏ ਇੱਧਰ ਤੋਂ, ਬਾਹਰੋਂ ਫਰੰਟ ਐਲੀਵੇਸ਼ਨ ਦਿਖਾ ਦਿਓ ਬਈ। ਇੱਧਰ ਵਾਸ਼ਰੂਮ ਕੱਢਿਆ ਹੋਇਆ ਜੀ ਇੱਕ, ਤੇ ਐਲੀਵੇਸ਼ਨ ਦੇ ਉੱਪਰ ਵੀ ਟਾਇਲ ਲੱਗੀ ਹੋਈ ਹੈ ਬਈ, ਤੇ ਲੱਕੜ ਦਾ ਕੰਮ ਵੀ ਇਹਦੇ 'ਚ ਕੰਪਲੀਟ ਹੈ ਕੋਠੀ ਦੇ ਵਿੱਚ, ਤੇ ਡਾਊਨ ਸੀਲਿੰਗ ਦਾ ਵੀ ਕੰਪਲੀਟ ਹੈ, ਆਪਾਂ ਉਹ ਵੀ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਂਗੇ ਕਿੱਥੋਂ ਕਿੱਥੋਂ ਕੀ ਕੀ ਖਰੀਦਿਆ ਬਾਈ ਹੋਰਾਂ ਨੇ, ਹਨਾ।
ਹਾਂਜੀ ਹਾਂ, ਫਲੱਸ਼ ਹੈ ਜੀ ਬਸ। ਹਾਂ,
ਏਰੀਆ ਕਿੰਨਾ ਜੀ ਆਪਣਾ ਸਾਰਾ ਕੋਠੀ ਦਾ ਜੀ ਆਪਾਂ ਇੱਕ ਵਾਰੀ?
ਏਰੀਆ ਆਪਣਾ ਸਾਰਾ ਜੀ ਤਿੰਨ ਹਜ਼ਾਰ ਫੁੱਟ ਹੈ ਜੀ।
ਅੱਛਾ ਜੀ, ਥੱਲੇ ਕਿੰਨਾ ਜੀ?
ਅਠਾਰਾਂ ਸੌ ਥੱਲੇ ਹੈ ਜੀ, ਬਾਰਾਂ ਸੌ ਉੱਪਰ ਹੈ।
ਬਾਰਾਂ ਸੌ ਉੱਪਰ ਹੈ ਜੀ। ਤੇ ਉੱਪਰ ਦੋ ਬੈੱਡਰੂਮ ਹੈ ਜੀ, ਥੱਲੇ ਵੀ ਮੇਨ ਦੋ ਬੈੱਡਰੂਮ ਹੋਣਗੇ।
ਹਾਂ, ਦੋ ਬੈੱਡਰੂਮ ਥੱਲੇ ਮੇਨ ਦੋ। ਹਾਂਜੀ
ਤੇ ਆਪਾਂ ਮੇਨ ਗੇਟ ਤੋਂ ਐਂਟਰ ਹੁੰਦੇ ਹਾਂ ਜੀ। ਜਿਵੇਂ ਕਿ ਆਪਾਂ ਕੰਮ ਆਪਣੇ ਭਰਾ ਜਾਣਨਾ ਚਾਹੁੰਦੇ ਵੀ ਇਹ 'ਤੇ ਖਰਚਾ ਕਿੰਨਾ ਹੋ ਗਿਆ ਕੋਠੀ ਤੇ, ਤੇ ਕੀ ਕੀ ਇਹਦੇ 'ਚ ਆਪਾਂ ਮਟੀਰੀਅਲ ਯੂਜ਼ ਕੀਤਾ। ਜੇ ਆਪਾਂ ਲੱਕੜ ਦੀ ਗੱਲ ਕੀਤੀ, ਜਿਹੜਾ ਮੇਨ ਡੋਰ ਆ ਜੀ ਬਹੁਤ ਸੋਹਣਾ ਬਣਿਆ, ਇੱਕ ਡਬਲ ਪੱਲੇ ਦਾ ਹੈ।
ਹਾਂਜੀ,
ਇੱਥੋਂ ਆਪਾਂ ਸਟਾਰਟ ਕਰਦੇ ਜੀ, ਇਹ ਕਾਹਦਾ ਬਣਿਆ ਹੋਇਆ?
ਇਹ ਸਾਗਵਾਨ ਦਾ ਜੀ।
ਸਾਰਾ ਸਾਗਵਾਨ ਦਾ ਘਰੇ ਬਣਵਾਇਆ ਜੀ ਇਹ।
ਇਹ ਘਰੇ ਬਣਵਾਇਆ ਜੀ। ਹਾਂ,
ਤੇ ਆਜੋ ਜੀ ਆਪਾਂ ਅੰਦਰ ਚੱਲਦੇ ਹਾਂ। ਆਹ ਦਿਖਾ ਦਿਓ ਬਾਈ, ਮੇਨ ਫਰੰਟ ਤੋਂ ਜਿਹੜਾ ਮੇਨ ਪੱਲਾ ਕੋਠੀ ਦਾ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕਰਵਾਇਆ ਹੋਇਆ। ਦੇਖੋ ਬਹੁਤ ਸੋਹਣੀ ਡਿਜ਼ਾਈਨ ਹੈ। ਇੱਕ ਆਪਾਂ ਜੇ ਇਹਦੀ ਇਹਦੀ ਗੱਲ ਕਰੀਏ ਜੀ, ਜਿਵੇਂ ਕਿ ਮਿਸਤਰੀ ਦੀ ਲੇਬਰ ਹੋ ਗਈ, ਸਾਗਵਾਨ ਲਿਆ ਕੇ ਜਿਹੜਾ ਇਹਦੇ ਤੇ ਡਿਜ਼ਾਈਨਿੰਗ ਕੀਤੀ ਹੈ, ਇਹ ਕਿੰਨੇ ਕੁ ਪੈਸੇ ਦਾ ਕੰਮ ਹੈ ਜੀ?
ਇਹ ਤੇ ਲੱਗ ਗਿਆ ਜੀ ਸੱਤਰ ਹਜ਼ਾਰ ਰੁਪਇਆ ਲੱਗਿਆ ਜੀ ਇਕੱਲੇ ਗੇਟ ਤੇ ਵਿੱਚ ਸਾਗਵਾਨ।
ਕੱਲੇ ਗੇਟ ਤੇ? ਤੁਸੀਂ ਕਾਊਂਟਿੰਗ ਕੀਤੀ ਹੈ ਜੀ ਜਿਹੜੀ ਜਿਹੜੀ ਜਿਵੇਂ ਕਿ ਬਾਹਰਲਾ ਗੇਟ ਆ ਗਿਆ, ਤੁਸੀਂ ਕਹਿੰਦੇ ਨੱਬੇ ਹਜ਼ਾਰ ਰੁਪਏ ਲੱਗ ਗਿਆ, ਇਹ ਤੇ ਸੱਤਰ ਹਜ਼ਾਰ ਰੁਪਏ ਲੱਗ ਗਿਆ, ਵੀ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਜਿਹੜੀ ਆਪਾਂ ਇੱਕ ਚੀਜ਼ ਬਣਵਾ ਰਹੇ ਹਾਂ ਇਹ ਤੇ ਪੈਸੇ ਕਿੰਨੇ ਲੱਗ ਗਏ।
ਹਾਂਜੀ ਹਾਂ, ਕਾਊਂਟਿੰਗ ਕਰੀ ਹੋਈ ਹੈ ਜੀ। ਹਾਂ ਜੀ ਹਾਂ ਹਾਂ ਕਿੰਨੇ ਪੈਸੇ ਲੱਗ ਗਏ।
ਠੀਕ ਹੈ ਜੀ, ਠੀਕ ਹੈ। ਗੇਟ ਦੀ ਗੱਲ ਕੀਤੀ ਹੈ ਹਨਾ ਜੀ, ਮੇਨ ਗੇਟ ਤੇ ਘੱਟੋ ਘੱਟ ਸੱਤਰ ਹਜ਼ਾਰ ਰੁਪਏ ਖਰਚਾ ਆ ਗਿਆ ਤੇ ਬਣਾਈ ਵੀ ਗੱਲ ਪਈ ਹੈ, ਬਹੁਤ ਸੋਹਣਾ ਡਿਜ਼ਾਈਨ ਹੈ।
ਹਾਂਜੀ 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 ਹਾਂ।
ਤੇ ਜੇ ਆਪਾਂ ਕੋਠੀ ਬਣਾਉਣ ਦੀ ਗੱਲ ਕਰੀਏ ਜੀ, ਇਹ ਮਿਸਤਰੀ ਕਿਹੜੇ ਨੇ ਬਣਾਈ ਹੈ ਜੀ ਕੋਠੀ?
ਇਹ ਗੁਰਦੀਪ ਸਿੰਘ ਦੀਪੀ ਹੈ ਜੀ।
ਗੁਰਦੀਪ ਸਿੰਘ ਦੀਪੀ ਪਿੰਡ ਤੋਂ ਨੇ ਜੀ?
ਹਾਂਜੀ, ਪਿੰਡ ਤੋਂ ਹੀ ਹੈ ਜੀ।
ਠੀਕ ਹੈ ਜੀ। ਤੇ ਇਹਨੂੰ ਕਿੰਨਾ ਟਾਈਮ ਲੱਗ ਗਿਆ ਜੀ ਬਣਾਉਣ ਬਣਾਉਣ ਤੇ ਵਿੱਚ ਪਲਾਸਟਰ ਵਗੈਰਾ?
ਇਹਨੂੰ ਲੱਗ ਗਏ ਜੀ ਨੌ ਦਸ ਮਹੀਨੇ ਜੀ।
ਨੌ ਦਸ ਮਹੀਨੇ ਲੱਗ ਗਏ ਜੀ।
ਹਾਂਜੀ ਹਾਂ, ਲਗਾਤਾਰ ਹੀ ਚੱਲਿਆ ਕੰਮ ਨਾ।
ਤੇ ਸਾਰੀ ਕੋਠੀ ਬਾਈ ਨੇ ਤਿਆਰ ਕੀਤੀ ਹੈ? ਅੱਛਾ ਜੀ, ਠੀਕ ਹੈ। ਤੇ ਇੱਕ ਮੰਨ ਕੇ ਚਲੋ ਆਪਾਂ ਡਿਜ਼ਾਈਨ ਦਿਖਾਵਾਂਗੇ ਕੋਠੀ ਦਾ, ਥੱਲੇ ਖੜੇ ਆ ਜੀ ਪਹਿਲੇ ਪੋਰਸ਼ਨ ਦੇ ਉੱਤੇ, ਤੇ ਕਿਚਨ ਦਾ ਕੰਮ ਹੋ ਗਿਆ, ਲੱਕੜ ਦਾ ਕੰਮ ਹੋ ਗਿਆ। ਜੇ ਆਪਾਂ ਲੱਕੜ ਦੀ ਗੱਲ ਕਰੀਏ ਜੀ ਸਾਰੀ, ਤੇ ਲੱਕੜ ਆਪਾਂ ਆਪਾਂ ਖਰੀਦੀ ਸੀ ਜਾਂ ਬਣਿਆ ਬਣਾਈ ਸਮਾਨ ਲਿਆ ਕੇ ਫਿੱਟ ਕੀਤਾ?
ਨਹੀਂ, ਲੱਕੜ ਸਾਰੀ ਖਰੀਦ ਕੇ ਲਿਆਂਦੀ ਹੈ ਜੀ, ਇੱਥੇ ਕਰਾਇਆ ਜੀ ਘਰੇ ਸਾਰਾ।
ਇੱਥੇ ਕੰਮ ਕਰਵਾਇਆ ਜੀ? ਤੇ ਕਾਹਦੀ ਕਾਹਦੀ ਲੱਕੜ ਕਿੱਥੇ ਕਿੱਥੇ ਲਾਈ ਹੈ ਜੀ ਆਪਾਂ?
ਇਹ ਜਿਹੜੀ ਬਾਹਰ ਵਿੰਡੋਆਂ ਤੇ ਤੇ ਉਹਨਾਂ ਤੇ ਲੱਗੇ ਜੀ, ਉਹਦਾ ਕੈਲ ਹੈ ਜੀ।
ਕੈਲ ਹੈ ਜੀ,
ਜਿਹੜੀ ਆ ਮੇਨ ਜੋੜੀ ਤੇ ਸਾਗਵਾਨ ਹੈ ਜੀ।
ਇਹ ਸਾਗਵਾਨ ਹੈ ਜੀ। ਕਹਿੰਦਾ ਮਤਲਬ ਜਿੱਥੇ ਜਿੱਥੇ ਤੁਹਾਨੂੰ ਜਿਹੜੀ ਜਿਹੜੀ ਚੀਜ਼ ਦੀ ਇਦਾਂ ਲੱਗੀ ਰਿਕੁਆਇਰਮੈਂਟ ਵੀ ਇਹ ਚੀਜ਼ ਆਪਾਂ ਨੂੰ ਜ਼ਿਆਦਾ ਨਿਗਾਹ ਚ ਆਉਂਦੀ ਆ, ਉੱਥੇ ਤੁਸੀਂ ਸਾਗਵਾਨ ਲਾਤੀ।
ਦੂਜਾ ਆਪਣਾ ਹਾਂ ਹਾਂ ਹਾਂਜੀ ਹਾਂ।
ਠੀਕ ਹੈ ਜੀ। ਤੇ ਇਹਦਾ ਕੰਮ ਕਿਹੜੇ ਮਿਸਤਰੀ ਨੇ ਕੀਤਾ ਜੀ?
ਇਹ ਮਿਸਤਰੀ ਦਾਤੇ ਵਾਸ ਤੋਂ ਆਇਆ ਜੀਤਾ।
ਦਾਤੇ ਵਾਸਤੋਂ ਕੀਤਾ ਜੀ।
ਹਾਂਜੀ
ਤੇ ਬਾਈ ਹੋਰੀ ਦੀਪੀ ਹੋਰੀ ਦਰਿਆਪੁਰ ਤੋਂ ਨੇ ਆਪਣੇ ਪਿੰਡ ਤੋਂ।
ਹਾਂਜੀ ਹਾਂਜੀ।
ਟਾਇਲ ਦੀ ਗੱਲ ਕਰੀਏ, ਫਲੋਰ ਟਾਇਲ ਹੋ ਗਈ ਜੀ, ਅੰਦਰ ਟਾਇਲ ਹੋ ਗਈ, ਉੱਪਰ ਵਾਲਾ ਪੋਰਸ਼ਨ ਤੇ ਹੋ ਗਈ, ਸਾਰੇ ਦੇ ਉੱਤੇ ਕਵਰ ਕੀਤਾ ਹੋਇਆ ਏਰੀਆ ਆਪਾਂ। ਇਹ ਕਿੱਥੋਂ ਕਿੱਥੋਂ ਖਰੀਦੀ ਹੈ ਜੀ ਆਪਾਂ?
ਕੁਛ ਗੋਰਾ ਟਾਇਲ ਵਾਲਿਆਂ ਤੋਂ ਲਿਆਏ ਜੀ ਅਸੀਂ।
ਠੀਕ ਹੈ ਜੀ।
ਹਾਂਜੀ, ਕੁਛ ਇੱਥੋਂ ਬੋਹਾ ਤੋਂ ਖਰੀਦੀ ਜੀ, ਬੋਹਾ ਤੋਂ।
ਕੁਛ ਬੋਹਾ ਤੋਂ ਜੀ।
ਹਾਂਜੀ
ਕਹਿਣਾ ਮਤਲਬ ਸਿਲੈਕਸ਼ਨ ਤੁਸੀਂ ਜਿੱਥੋਂ ਜਿੱਥੋਂ ਤੁਹਾਨੂੰ ਲੱਗਿਆ ਵੀ ਆਪਾਂ ਆਹ ਉੱਥੋਂ ਲਿਆਉਣੇ ਆ, ਉੱਥੋਂ ਲਿਆਉਣੇ ਆ, ਇਦਾਂ ਦੋ ਤਿੰਨ ਥਾਵਾਂ ਤੋਂ ਸਿਲੈਕਸ਼ਨ ਕਰ ਲਈ।
ਹਾਂਜੀ ਹਾਂ ਹਾਂਜੀ ਹਾਂਜੀ ਸਿਲੈਕਸ਼ਨ
ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਸਾਰੀ ਕੋਠੀ ਦੀ। ਹੁਣ ਡਾਊਨ ਸੀਲਿੰਗ ਵੀ ਹੋ ਗਈ, ਸਾਰੇ ਕਮਰਿਆਂ 'ਚ ਹੋਈ ਹੋਈ ਹੈ ਜੀ।
ਸਾਰੇ ਕਮਰਿਆਂ 'ਚ ਹੋਈ ਹੈ ਜੀ।
ਡਿਜ਼ਾਈਨ ਦਿਖਾ ਦਈਏ ਜੀ ਆਪਾਂ ਨਾਲ ਦੀ ਨਾਲ, ਬਹੁਤ ਸੋਹਣਾ ਡਿਜ਼ਾਈਨ ਹੈ।
ਹਾਂਜੀ ਹਾਂਜੀ।
ਇੱਧਰਲੇ ਪਾਸੇ ਜੀ ਕਿਚਨ ਦਾ ਏਰੀਆ ਆ ਗਿਆ। ਆਹ ਦੇਖੋ ਬਾਈ, ਕਿਚਨ ਤਿਆਰ ਕਰਾਇਆ ਹੋਇਆ, ਬਾਕਸ ਵਗੈਰਾ, ਖੁੱਲਾ ਕਿਚਨ ਹੈ। ਤੇ ਜੇ ਆਪਾਂ ਸਾਰੇ ਖਰਚੇ ਦੀ ਗੱਲ ਕਰੀਏ ਜੀ, ਲੱਕੜ ਲੱਕੜ ਦਾ ਜਿਹੜਾ ਕੰਮ ਹੁੰਦਾ, ਜਿਵੇਂ ਕਿਚਨ ਹੋ ਗਿਆ ਜੀ, ਮੇਨ ਡੋਰ ਹੋ ਗਿਆ ਤੇ ਸਾਰੇ ਪੱਲੇ ਹੋ ਗਏ, ਜਿੱਥੇ ਜਿੱਥੇ ਲੱਕੜ ਦਾ ਕੰਮ ਹੈ। ਕਮਰੇ ਤਿਆਰ ਕਰਵਾਏ ਹੋਏ ਜੀ?
ਕਮਰੇ ਤਿਆਰ ਨੇ ਜੀ।
ਕਮਰੇ ਬਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿੰਨੇ ਸੋਹਣੇ ਤਿਆਰ ਕਰਵਾਏ ਨੇ। ਪਹਿਲਾ ਬੈੱਡਰੂਮ ਦਿਖਾਈਏ ਜੀ। ਇੱਧਰ ਆ ਗਿਆ ਜੀ ਵਾਸ਼ਿੰਗ ਏਰੀਆ, ਵਾਸ਼ ਬੇਸਿਨ ਲੱਗਿਆ ਹੋਇਆ ਤੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ। ਆਹ ਦੇਖੋ ਬਾਈ ਕਮਰਾ, ਇਹ ਸਾਰਾ ਜਿਹੜਾ ਇਹਦਾ ਕੰਮ ਹੋਇਆ ਜੀ ਟੋਟਲ ਕੰਧਾਂ ਵਗੈਰਾ ਦਾ ਸਾਰਾ ਕਬੜ ਵਗੈਰਾ ਦਾ ਵਿੱਚ ਹੀ ਆ ਗਿਆ ਲੱਕੜ ਦੇ, ਇੱਕੋ ਹੀ ਮਿਸਤਰੀ ਨੇ ਕੀਤਾ ਹੈ।
ਵਿੱਚ ਹੀ ਇੱਕੋ ਹੀ ਮਿਸਤਰੀ ਨੇ।
ਤੇ ਬਾਈ ਕਲਰ ਕਲੈਕਸ਼ਨ ਦੇਖੋ ਤੁਸੀਂ, ਇੱਧਰ ਦੇਖੋ ਤੇ ਇੱਧਰ ਟਾਇਲ ਦੀ ਕਲੈਕਸ਼ਨ ਦੇਖੋ ਕਿੰਨੀ ਸੋਹਣੀ ਹੈ, ਤੇ ਐਲ ਸੀ ਡੀ ਪੈਨਲ ਦੀ ਨਾਲ ਦੀ ਨਾਲ। ਇਹ ਨਹੀਂ ਹੈਗਾ ਵੀ ਕਿਤੇ ਵੀ ਮੰਨ ਕੇ ਚਲੋ ਊਟ ਪਟਾਂਗ ਜਿਹਾ ਕੰਮ ਨਹੀਂ ਹੈਗਾ, ਬਹੁਤ ਸਿੰਪਲ ਸੋਬਰ ਤੇ ਸੋਹਣਾ ਕੰਮ ਹੋਇਆ ਹੋਇਆ ਸਾਰੀ ਕੋਠੀ ਦਾ। ਇਹ ਪਹਿਲਾ ਬੈਡਰੂਮ, ਪਿੱਛੇ ਜਗ੍ਹਾ ਛੱਡੀ ਹੋਈ ਹੈ ਜੀ।
ਹਾਂਜੀ।
ਜੇ ਆਪਾਂ ਕੋਠੀ ਦੀ ਚੌੜਾਈ ਦੀ ਗੱਲ ਕਰੀਏ ਜੀ, ਜਿਵੇਂ ਚੌੜਾਈ ਆਪਣਾ ਭਰਾ ਜਾਣਨਾ ਚਾਹੁੰਦੇ ਹੁੰਦੇ ਨੇ, ਜਿਹੜੇ ਆਪਾਂ ਨੂੰ ਦਰਸ਼ਕ ਦੇਖਦੇ ਨੇ ਆਪਣੇ ਵੀਰ, ਉਹ ਕਹਿੰਦੇ ਵੀ ਚੌੜਾਈ ਛੱਡ, ਕਿਉਂਕਿ ਉਹਨਾਂ ਨੇ ਵੀ ਕੱਲ ਨੂੰ ਕੋਠੀ ਬਣਾਉਣੀ ਹੁੰਦੀ ਹੈ ਜੀ। ਕਈ ਵਾਰੀ ਨਾ ਪਲਾਟ ਹੁੰਦਾ ਨਿਗਾਹ ਦੇ ਵਿੱਚ ਵੀ ਸਾਡਾ ਇੰਨਾ ਚੌੜਾ ਪਲਾਟ ਹੈ, ਫਿਰ ਉਹਨਾਂ ਨੂੰ ਦੇਖਣ ਸਾਰ ਹੀ ਆਈਡੀਆ ਆ ਜਾਂਦਾ ਵੀ ਸਾਡੇ ਵਾਲੇ ਪਲਾਟ ਦੇ ਵਿੱਚ ਇਦਾਂ ਦੀ ਬਣ ਜੂਗੀ।
ਹਾਂਜੀ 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 ਹਾਂਜੀ।
ਤੇ ਇਹ ਚੌੜਾਈ ਕਿੰਨੀ ਹੈ ਜੀ ਇਹਦੀ?
ਇਹ ਛੱਤੀ ਹੈ ਜੀ।
ਛੱਤੀ ਫੁੱਟ। ਤੇ ਲੰਬਾਈ ਜੀ?
ਛੱਤੀ ਫੁੱਟ, ਅੜਤਾਲੀ ਹੈ ਜੀ।
ਲੰਬਾਈ ਅੜਤਾਲੀ।
ਹਾਂਜੀ
ਕਹਿਣ ਦਾ ਮਤਲਬ ਸਾਢੇ ਸਤਾਰਾਂ ਅਠਾਰਾਂ ਸੌ ਏਰੀਆ ਬਣਦਾ ਥੱਲੇ ਥੱਲੇ ਵਾਲਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉੱਪਰ ਵਾਲਾ ਬਾਰਾਂ ਸੌ ਅਲੱਗ ਹੈ। ਤੇ ਆਪਾਂ ਪਹਿਲਾ ਬੈੱਡਰੂਮ ਦਿਖਾਇਆ ਬਾਈ, ਬਹੁਤ ਸੋਹਣਾ ਗਾ, ਤੇ ਕਿਚਨ ਦਿਖਾਤਾ। ਇੱਧਰਲੇ ਪਾਸੇ ਆ ਜਾਓ ਜੀ। ਇੱਧਰ ਆ ਗਿਆ ਜੀ ਦੂਜਾ ਬੈੱਡਰੂਮ। ਇੱਕ ਬੈੱਡਰੂਮ ਤਿਆਰ ਕਰਾ ਲਿਆ ਨਾ ਜੀ?
ਹਾਂਜੀ, ਇੱਕ ਤਿਆਰ ਕਰਾ ਲਿਆ।
ਤੇ ਇਹਦੇ 'ਚ ਕੀ ਰੱਖਿਆ ਜੀ ਇੱਧਰ?
ਇਹ ਸਟੋਰ ਹੈ ਜੀ।
ਅੱਛਾ, ਸਟੋਰ ਹੈ। ਤੇ ਇੱਕ ਚੀਜ਼ ਹੋਰ ਆ ਬਾਈ, ਜਿਵੇਂ ਕਿ ਆਪਾਂ ਜਿਵੇਂ ਆ ਸਟੋਰ ਵਾਲਾ ਆ ਗਿਆ ਗੇਟ ਇੱਧਰੋਂ, ਇੱਥੇ ਜੀ ਥੱਲੇ ਬੋਰਡ ਲੱਗਿਆ ਹੋਇਆ, ਬੋਰਡ ਦੇ ਉੱਤੇ ਸਰਮੈਕਾ ਲਾਤਾ ਜੀ।
ਹਾਂਜੀ, ਬੋਰਡ ਬੋਰਡ ਤੇ ਸਰਮਾਇਕਾ ਜੀ।
ਇੱਥੇ ਸਪੈਸ਼ਲ ਚੁਗਾਠ ਨਹੀਂ ਲਾਈ ਕਿਉਂਕਿ ਇੱਥੇ ਚੁਗਾਠ ਦਾ ਖਰਚਾ ਬਚਾਇਆ ਹੋਇਆ। ਜਦੋਂ ਲੱਕੜ ਲਿਆਂਦੀ, ਲੱਕੜ ਦੇ ਕਾਫੀ ਪੈਸਾ ਲੱਗ ਗਿਆ, ਤਾਂ ਇੱਥੇ ਲੱਕੜ ਨਾਲ ਹੀ ਕਵਰ ਕੀਤਾ ਇਹ।
ਹਾਂਜੀ।
ਤੇ ਆ ਜਾਓ ਹੁਣ ਆਪਾਂ ਦਿਖਾ ਦਈਏ ਇੱਧਰਲੇ ਪਾਸੇ। ਥੱਲੇ ਉਹਦੇ ਨਾਲ ਵਾਸ਼ਰੂਮ ਅਟੈਚ ਤਾਂ ਨਹੀਂ ਹੈਗਾ ਜੀ ਪਹਿਲੇ ਨਾਲ?
ਨਾ, ਵਾਸ਼ਰੂਮ ਕਿਸੇ ਨਾਲ ਨਹੀਂ ਅਟੈਚ ਬਸ।
ਅੱਛਾ, ਵਾਸ਼ਰੂਮ ਰੱਖਿਆ ਹੋਇਆ ਜੀ ਲੌਬੀ ਨਾਲ ਅਟੈਚ। ਆਜੋ ਤੁਹਾਨੂੰ ਦਿਖਾਉਣੇ ਆ। ਆ ਦੇਖੋ ਪ੍ਰੈਸ ਟੇਬਲ ਵਗੈਰਾ। ਜਿਹੜੀ ਆਹ ਜਗ੍ਹਾ ਹੈਗੀ ਇਹ ਵੀ ਸਾਰੀ ਵਧੀਆ ਯੂਜ਼ੇਬਲ ਹੈ, ਯੂਜ਼ ਕੀਤੀ ਹੋਈ ਹੈ। ਤੇ ਡਰੈਸਿੰਗ ਏਰੀਆ ਬਹੁਤ ਸੋਹਣੇ ਤਰੀਕੇ ਨਾਲ ਇੱਧਰ ਕਵਰ ਕੀਤਾ ਦੇਖੋ। ਤੇ ਨਾਲ ਵਾਸ਼ਰੂਮ ਦਿਖਾ ਦਿਓ। ਆ ਦੇਖੋ ਜੀ, ਉੱਪਰ ਤੱਕ ਟਾਇਲ ਵਗੈਰਾ ਲੱਗੀ ਹੋਈ ਹੈ। ਇੱਥੇ ਪੀਓਪੀ ਹੋਈ ਹੋਈ ਹੈ ਬਾਈ, ਜਿੱਥੇ ਜਿੱਥੇ ਡਾਊਨ ਸੀਲਿੰਗ ਦੀ ਰਿਕੁਆਇਰਮੈਂਟ ਆ ਉੱਥੇ ਡਾਊਨ ਸੀਲਿੰਗ ਹੋਈ ਹੋਈ ਹੈ। ਕਹਿਣ ਦਾ ਮਤਲਬ ਜਿਹੜਾ ਏਰੀਆ ਜ਼ਿਆਦਾ ਨਹੀਂ ਦਿਖਦਾ, ਦਿਖਣ 'ਚ ਨਹੀਂ ਆਉਂਦਾ, ਉੱਥੇ ਪੀਓਪੀ ਹੋਈ ਹੋਈ ਹੈ। ਤੇ ਇੱਧਰ ਆ ਗਿਆ ਜੀ ਡਰਾਇੰਗ ਰੂਮ ਹੈ। ਆਹ ਡਰਾਇੰਗ ਰੂਮ ਦਾ ਏਰੀਆ ਆ ਗਿਆ ਬਾਈ।
ਹਾਂਜੀ, ਇਹ ਡਰਾਇੰਗ ਰੂਮ।
ਤੇ ਜੇ ਆਪਾਂ ਟੋਟਲ ਖਰਚੇ ਦੀ ਗੱਲ ਕਰੀਏ ਜੀ ਕੋਠੀ ਦਾ, ਪੱਥਰ ਲੱਗ ਗਿਆ, ਡਾਊਨ ਸੀਲਿੰਗ ਹੋ ਗਈ, ਤੇ ਲੱਕੜ ਦੇ ਵੀ ਕਾਫੀ ਖਰਚਾ ਆ ਗਿਆ ਨਾ ਜੀ, ਤੇ ਕੋਠੀ ਪਾਉਣ ਤੇ ਆ ਗਿਆ ਪਲਾਸਟਰ ਵਗੈਰਾ, ਵਿੱਚੇ ਬਾਗਲ ਹੋ ਗਿਆ ਜੀ ਹੈ ਨਾ, ਵਿੱਚੇ ਵਿਹੜੇ ਵਾਲੀ ਫਲੋਰ ਟਾਇਲ ਹੋ ਗਈ ਜੀ, ਲੋਕੇਟ ਸਾਰੇ ਦੀ ਗੱਲ ਕਰੀਏ ਆਪਾਂ, ਤੁਹਾਡਾ ਕਾਊਂਟਿੰਗ ਕੀਤੀ ਹੋਈ ਹੈ ਜੀ ਖਰਚੇ ਦੀ, ਸਾਰਾ ਕਿੰਨਾ ਆਇਆ?
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ, ਬਾਗਲ ਵਿੱਚ ਹੀ ਫਲੋਰ ਟਾਇਲ ਵਿੱਚ ਹੀ, ਗੇਟ ਸਾਰਾ ਕੁਛ ਆ ਗਿਆ। ਹਾਂਜੀ ਹਾਂ। ਸਾਰਾ ਪੰਜਾਹ ਲੱਖ ਲੱਗ ਗਿਆ ਲਗਭਗ।
ਪੰਜਾਹ ਦੇ ਲਗਭਗ ਸਾਰਾ ਆ ਗਿਆ ਜੀ।
ਹਾਂ
ਤਿੰਨ ਹਜ਼ਾਰ ਸਕੁਅਰ ਫੁੱਟ ਏਰੀਆ ਤੇ ਪੰਜਾਹ ਲੱਖ। ਆਜੋ ਜੀ ਆਪਾਂ ਉੱਪਰ ਦਿਖਾ ਦਈਏ ਨਾਲੇ ਜੋੜੀਆਂ ਲਾ ਕੇ ਬਾਈ। ਤੇ ਇੱਕ ਦੋ ਕਮਰੇ ਤਿਆਰ ਕਰਾਏ ਆ ਨਾ ਜੀ, ਬੈੱਡ ਬੈੱਡ ਵਗੈਰਾ ਵੀ ਤਿਆਰ ਕਰਾਏ ਆ, ਤੇ ਲੱਕੜ ਦੇ ਕੰਮ ਤੇ ਵੀ ਕਾਫੀ ਬਈ ਖਰਚਾ ਆ ਗਿਆ।
ਹਾਂਜੀ, ਦੋ। ਹਾਂਜੀ, ਬੈੱਡ ਦੋਨਾਂ 'ਚ।
ਜਿਵੇਂ ਆਪਾਂ ਪੌੜੀਆਂ ਚੜ੍ਹ ਕੇ ਆਏ ਆ ਜੀ, ਫਸਟ ਫਲੋਰ ਤੇ ਆ ਗਏ, ਥੱਲੇ ਡਿਜ਼ਾਈਨ ਆਪਾਂ ਦਿਖਾਤਾ, ਸੋਹਣਾ ਕੰਮ ਹੋਇਆ ਹੋਇਆ। ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜੀ। ਇੱਥੇ ਇੱਧਰਲੇ ਕਿਵੇਂ ਪਾਸੇ ਬਣਿਆ ਹੋਇਆ ਜੀ?
ਇਹ ਥੱਲੇ ਉੱਪਰ ਹੀ ਬਣਿਆ ਹੋਇਆ ਜੀ, ਉਵੇਂ ਜਿਵੇਂ ਥੱਲੇ ਹੈ ਵਾਸ਼ਰੂਮ, ਡਰੈਸਿੰਗ, ਹਾਂ ਉਵੇਂ ਜਿਹਾ ਉੱਪਰ ਹੈ ਜੀ ਸਾਰਾ।
ਜਿਵੇਂ ਡਰੈਸਿੰਗ ਏਰੀਆ ਦੇ ਵਾਸ਼ਰੂਮ ਬਣੇ ਹੋਏ ਆ। ਅੱਛਾ, ਇਹਦੇ 'ਚ ਕੱਪਬੋਰਡ ਵੀ ਕੱਢਿਆ ਹੋਇਆ ਨਾ ਜੀ?
ਹਾਂਜੀ, ਇਹ 'ਚ ਕੱਪ ਬੋਰਡ ਵੀ ਕੱਢਿਆ ਹੋਇਆ ਜੀ।
ਇਹਦੇ ਕੱਪਬੋਰਡ ਵੀ ਹੈਗਾ ਬਾਈ, ਕਿਉਂਕਿ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਵੀ ਆਪਾਂ ਇਹਨੂੰ ਵਧੀਆ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂ।
ਇੱਥੇ ਬੈੱਡਰੂਮ ਕਿੰਨੇ ਆ ਜੀ?
ਇੱਥੇ ਬੈੱਡਰੂਮ ਦੋ ਨੇ ਜੀ।
ਅੱਛਾ ਜੀ, ਤਿਆਰ ਕਰਾਏ ਹੋਏ ਦੋਨੇ ਜੀ?
ਨਹੀਂ, ਇੱਕ ਤਿਆਰ ਕਰਾਇਆ ਹੋਇਆ ਜੀ,
ਅੱਛਾ, ਥੱਲੇ ਵੀ ਕਰਾ ਲਿਆ ਇੱਕ ਤਿਆਰ, ਇੱਕ ਤੋਂ ਉੱਪਰ ਜੀ।
ਇੱਕ ਉੱਪਰ ਕਰਾਇਆ ਜੀ। ਹਾਂ
ਬਾਈ ਲੌਬੀ ਦੇ ਏਰੀਏ 'ਚ ਖੜੇ ਆ, ਲੌਬੀ ਦੇ ਉੱਪਰ ਵੀ ਆ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਛੱਤ ਦਾ ਕੰਮ ਹੋਇਆ ਹੋਇਆ। ਤੇ ਆਹ ਤਿਆਰ ਕਰਵਾਇਆ ਜੀ?
ਹਾਂਜੀ।
ਆਹ ਦੇਖੋ ਬਾਈ, ਇਹ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ। ਦੇਖੋ ਛੱਤ ਵਗੈਰਾ ਦਿਖਾ ਦਿਓ। ਇੱਕ ਬੈੱਡਰੂਮ ਉੱਪਰ ਤਿਆਰ ਕਰਾ ਲਿਆ ਜੀ, ਇੱਕ ਥੱਲੇ ਵਾਲਾ ਤਿਆਰ ਕਰਾਇਆ ਹੋਇਆ। ਲੱਕੜ ਦਾ ਸਾਰਾ ਕੰਮ ਕੰਪਲੀਟ ਹੈ। ਤੇ ਕਬਰਡ ਵਗੈਰਾ ਇੱਧਰ ਵੀ ਡਰੈਸਿੰਗ ਏਰੀਆ ਦੇ ਵਿੱਚ ਵੀ। ਤੇ ਇੱਕ ਇੱਧਰ ਆ ਗਿਆ ਜੀ ਹੈ।
ਹਾਂਜੀ।
ਇਹ ਵੈਸੇ ਇੱਕ ਵਾਰੀ ਡਾਊਨ ਸੀਲਿੰਗ ਵਗੈਰਾ ਕਰਕੇ ਛੱਡਤਾ ਨਾ ਜੀ, ਇਹਨੂੰ ਤਾਂ ਇੰਨਾ ਦਾ ਯੂਜ਼ ਵੀ ਨਹੀਂ ਕਰਨਾ ਨਾ ਜੀ, ਛੋਟੀ ਫੈਮਿਲੀ ਹੈ।
ਹਾਂਜੀ ਹਾਂ। ਨਾ ਨਾ, ਇੰਨਾ ਤਾਂ ਕੋਈ ਹਾਂ ਛੋਟੀ ਬਸ ਅਸੀਂ ਦੋ ਹੀ ਆ ਜੀ, ਉਹ ਤਾਂ ਬੱਚੇ ਜਦੋਂ ਬਾਹਰ ਆਉਣਗੇ ਆਉਣਗੇ ਬਾਹਰੋਂ ਕਦੇ ਸਾਲ ਬਾਅਦ।
ਠੀਕ ਹੈ ਜੀ, ਬੇਟਾ ਬਾਹਰ ਹੈ ਜੀ, ਜਦੋਂ ਆਇਆ ਕਹਿੰਦਾ ਮਤਲਬ ਵੀ ਤੁਹਾਡੀ ਛੋਟੀ ਫੈਮਿਲੀ ਦੇ ਵਾਸਤੇ ਤਿੰਨ ਹਜ਼ਾਰ ਏਰੀਆ ਦੇ ਵਿੱਚ ਤੁਸੀਂ ਇੱਕ ਬੈੱਡਰੂਮ ਥੱਲੇ ਰੈਡੀ ਕਰਾ ਰੱਖਿਆ, ਇੱਕ ਉੱਪਰ ਕਰਾ ਰੱਖਿਆ, ਇੱਕ ਇਹ ਛੱਡ ਰੱਖਿਆ, ਇੱਕ ਥੱਲੇ ਛੱਡ ਰੱਖਿਆ, ਉਹ ਜੇ ਲੋੜ ਪਈ ਤਾਂ ਕਰਵਾ ਲਓ, ਹੈ ਨਾ।
ਹਾਂ, ਉਹਨਾਂ ਵਾਸਤੇ ਇੱਕ ਉੱਪਰ ਕਰਾ ਰੱਖਿਆ ਜੀ, ਇੱਕ ਥੱਲੇ ਛੱਡ ਰੱਖਿਆ। ਹਾਂਜੀ ਹਾਂ।
ਤੇ ਇੱਧਰ ਪੂਜਾ ਪਾਠ ਵਾਸਤੇ ਆ ਗਿਆ ਜੀ।
ਹਾਂਜੀ ਹਾਂ, ਇਹ ਪੂਜਾ ਪਾਠ ਵਾਸਤੇ।
ਬਾਈ ਡਿਜ਼ਾਈਨ ਵੀ ਦੇਖੀ ਜਾਓ ਨਾਲ ਦੀ ਨਾਲ, ਬਹੁਤ ਸੋਹਣਾ ਹੈਗਾ। ਤੇ ਆਪਾਂ ਇੱਧਰੋਂ ਵੀ ਦਿਖਾਉਣੇ ਆ ਜਾਓ। ਆਹ ਦੇਖੋ ਵਿਹੜਾ। ਖਰਚੇ ਦੀ ਗੱਲ ਕਰਦੇ ਹੁੰਦੇ ਆਪਾਂ, ਤੇ ਜਿਵੇਂ ਇੱਥੇ ਅੰਕਲ ਹੋਰਾਂ ਨੇ ਦੱਸਿਆ ਵੀ ਪੰਜਾਹ ਲੱਖ ਰੁਪਏ ਖਰਚਾ ਆਇਆ। ਆਹ ਦੇਖੋ ਵਿਹੜੇ ਦੇ ਵਿੱਚੋਂ ਵੀ ਇਧਰੋਂ ਬਰਾਂਡੇ ਦਾ ਏਰੀਆ ਆ ਗਿਆ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ ਸਾਰੀ ਕੋਠੀ ਦੇ ਉੱਤੇ। ਤੇ ਉਧਰਲਾ ਵੀ ਦਿਖਾ ਦਈਏ ਜੀ ਫਲੋਰ। ਆ ਜਾਓ, ਉਧਰਲਾ ਵੀ ਦਿਖਾ ਦਿੰਦੇ।
ਹਾਂ, ਦਿਖਾ ਦਿਓ।
ਤੇ ਕਹਿਣ ਦਾ ਮਤਲਬ ਵੀ ਤੁਸੀਂ ਟਾਇਲ ਨਾਲ ਕਾਫੀ ਕਵਰ ਕੀਤਾ ਹੋਇਆ ਜੀ, ਹੈ ਨਾ ਇਹ?
ਹਾਂਜੀ ਹਾਂ।
ਉੱਪਰ ਤੇ ਆ ਗਏ ਜੀ ਆਪਾਂ ਇੱਧਰਲੇ ਪਾਸੇ, ਬਾਹਰਲੇ ਪਾਸੇ ਆ ਗਏ ਉੱਪਰ ਵਾਲੇ ਪੋਰਸ਼ਨ ਦੇ ਉੱਤੇ। ਇੱਧਰ ਵੀ ਟਾਇਲ ਜਿਵੇਂ ਕਿ ਆਹ ਰਗੜਾਈ ਜੀ ਵਾਲੀ ਟਾਇਲ ਲੱਗਦੀ ਹੈ ਨਾ ਜੀ, ਤਿਲਕਣੀ ਨਹੀਂ ਹੈਗੀ ਹੈ ਨਾ ਇਹ?
ਨਾ ਜੀ, ਦੂਜੀ ਇਹ ਮੈਟ ਚ ਹੈ ਜੀ।
ਇਹ ਕਿ ਇਹ ਕਿੱਥੋਂ ਖਰੀਦੀ ਸੀਗੀ?
ਇਹ ਆਪਣੇ ਗੋਰਾ ਟਾਇਲ ਵਾਲਿਆਂ ਤੋਂ ਲੈਂਦੀ ਜੀ।
ਠੀਕ ਹੈ ਜੀ, ਕੁਛ ਇੱਥੋਂ ਲਿਆਂਦੀ ਬਹੁਤ।
ਕੁਛ ਆਪਣੇ ਬੋਹਾ ਵਾਲਿਆਂ ਤੋਂ ਲੈਂਦੀ ਜੀ।
ਠੀਕ ਹੈ ਜੀ, ਦੋਨਾਂ ਦੀ ਸਿਲੈਕਸ਼ਨ ਜੀ ਹੋ ਗਈ ਤੇ ਬਹੁਤ ਸੋਹਣੀ।
ਦੋਨਾਂ ਦੀ ਸਿਲੈਕਸ਼ਨ ਹੈ, ਹਾਂਜੀ।
ਇਹਦਾ ਵੀ ਸਾਈਜ਼ ਵੱਡਾ ਹੈ ਨਾ ਜੀ, ਘੱਟੋ ਘੱਟ ਡੇਢ ਬਾਈ ਡੇਢ ਦਾ ਹੋਊਗਾ ਨਾ?
ਦੋ ਦੋ ਦਾ ਜੀ।
ਅੱਛਾ, ਦੋ ਬਾਈ ਦੋ ਦਾ ਸਾਈਜ਼ ਹੈ ਜੀ।
ਹੂੰ।
ਤੇ ਦੋਸਤੋ, ਕਿਵੇਂ ਲੱਗੀ ਕੋਠੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ 'ਚ ਦੱਸਣਾ ਜ਼ਰੂਰ। ਤੇ ਕੋਠੀ ਰੈਡੀ ਆਪਾਂ ਤੁਹਾਨੂੰ ਦਿਖਾਤੀ, ਬਹੁਤ ਸੋਹਣੇ ਤਰੀਕੇ ਨਾਲ ਕੋਠੀ ਤਿਆਰ ਹੋਈ ਹੋਈ ਹੈ ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਤੁਹਾਨੂੰ।